LOVELEEN SEERAT VLOG ਦੇਖਣ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਤ ਅਸੀਂ ਸੁੰਦਰ ਨਗਰ ਰੁਕੇ ਸੀਗੇ ਤੇ ਅੱਜ ਇੱਥੋਂ ਦੀ ਅਸੀਂ ਚੱਲ ਪੈਣ ਲੱਗੇ ਆ ਕਪੂਰਥਲੇ ਵੱਲ ਨੂੰ। ਤੇ ਰਾਹ 'ਚ ਦੋ ਚਾਰ ਥਾਵਾਂ ਤੇ ਰੁਕਾਂਗੇ ਜੇ ਕਿਤੇ ਦੇਖਣਾ ਨਹੀਂ ਹੋਈ। ਤੇ ਇੱਥੋਂ ਰੋਟੀ ਆਪਾਂ ਖਾ ਲਈ ਆ, ਪਰੌਂਠੇ ਖਾ ਲਏ ਆ। ਠੀਕ ਆ ਜੀ। ਨਿਆਣੇ ਸਾਡੇ ਵਿੱਚ ਗਾਣਾ ਲਾ ਆਉਂਦੇ ਆ, ਕਾਪੀਰਾਈਟ ਆ ਜਾਊਗਾ ਨਹੀਂ ਤਾਂ। ਆ ਭਾਈ ਸਾਡੇ ਪਿੱਛੇ ਬਹਿ ਗਏ, ਕੈਸ਼ੀਅਰ ਸਾਹਿਬ। ਸਤਿ ਸ੍ਰੀ ਅਕਾਲ ਬੋਲੋ।
ਸਤਿ ਸ੍ਰੀ ਅਕਾਲ।
ਚੰਗਾ ਜੀ, ਆਇਓ ਤੁਹਾਨੂੰ ਹੁਣ ਮਿਲਦੇ ਆ ਅੱਗੇ ਰਸਤੇ 'ਚ। ਕਾਪੀਰਾਈਟ ਆਇਆ ਨਾ, ਬੰਦ ਹੋ ਜਾ, ਬੰਦ ਹੋ ਜਾ, ਬੰਦ ਹੋ ਜਾ। ਸੁੰਦਰ ਨਗਰ ਤੋਂ ਨਿਕਲਦੇ ਜਾ ਰਹੇ ਆ। ਹੁਣ ਆਊਗਾ ਜੀ ਬਿਲਾਸਪੁਰ।
ਹੈ
ਹਾਂ ਹਾਂ, ਪਤਾ ਸੁੰਦਰ ਨਗਰ ਲੰਘੇ ਆ। ਪਰੌਂਠੇ ਅਸੀਂ ਖਾ ਲਏ ਆ, ਦੋ ਦੋ ਚਾਰ ਚਾਰ ਆਲੂਆਂ ਵਾਲੇ, ਗੋਭੀਆਂ ਵਾਲੇ, ਪੂੜੀਆਂ ਖਾ ਲਈਆਂ ਆ, ਚਾਹ ਪੀ ਲਈ ਆ ਸਾਡੇ ਪਾਪਾ ਜੀ ਦੇ ਕਾਕੇ ਨੇ। ਦੇਖਾਂਗੇ ਅੱਗੇ, ਕਾਕੇ ਨੂੰ ਦਿਖਾਵਾਂਗੇ ਸੀਮੈਂਟ ਫੈਕਟਰੀ,
ਨਹੀਂ।
ਜਿੱਥੇ ਟਰੱਕਾਂ ਦੇ ਇਕੱਠ ਪਿਆ ਹੀ ਰਹਿੰਦਾ ਪੂਰਾ ਉੱਥੇ, ਟਰੱਕਾਂ ਦਾ ਗਾਹ ਗੱਚ।
ਕਿੱਥੇ ਪਹੁੰਚ ਗਏ? ਬਿਲਾਸਪੁਰ ਤਾਂ ਨਿਕਲ ਗਏ ਉਹ ਤਾਂ। ਹਾਂ, ਕਰੋ ਫਿਰ ਦੇਖੋ ਤਾਂ ਇਹ ਪੁਲ ਕਿਹੜਾ ਆ ਵੀ, ਆਪਾਂ ਹੁਣ ਦੇਖ ਲੈਂਦੇ ਆ ਕੀ ਲਿਖਿਆ ਆ। ਸ਼ਿਮਲਾ ਜਾਣਾ ਦੱਸੋ ਵੀ, 83 ਕਿਲੋਮੀਟਰ ਆ। ਜਾਣਾ?
ਕਿੰਨੀ ਕੁ ਵਾਰ ਜਾਣਾ?
ਮੈਂ ਜਾਣਾ ਆ।
ਅਸੀਂ ਨਹੀਂ ਜਾਣਾ ਪਤਾ।
ਆਹੋ, ਆਪਣੀ ਗੱਡੀ ਆ।
ਜਾ ਤਾਂ ਆਏ।
12:30 ਵਜੇ ਕੀਰਤਪੁਰ ਸਾਹਿਬ ਪਹੁੰਚ ਗਏ ਆ ਜੀ। ਤੇ ਇੱਥੋਂ ਦੀ ਅਸੀਂ ਜਾਵਾਂਗੇ ਰੋਪੜ, ਰੋਪੜ ਤੋਂ ਗੜ੍ਹਸ਼ੰਕਰ। ਠੀਕ ਆ ਜੀ। ਰੋਪੜ ਤੋਂ ਹੋ ਕੇ ਜਾਂਦੇ ਆ, ਕਿਉਂਕਿ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਵਾਲਾ ਰੋਡ ਬਾਬਾ ਜੀ ਬਣਾਉਂਦੇ ਪਏ ਆ, ਕਾਰ ਸੇਵਾ ਵਾਲੇ ਕਿਹੜੇ। ਠੀਕ ਜੀ। ਤੇ ਆਓ ਤੁਹਾਨੂੰ ਹੁਣ ਗਾਂਹ ਮਿਲਦੇ ਆ ਕਿਤੇ, ਦੇਖਦੇ ਆ ਕਿਤੇ ਸਾਨੂੰ ਕੁਝ ਖਿਲਾ ਪਿਲਾ ਦਈਏ ਮਾੜਾ ਜਿਹਾ।
ਉਹਦੇ
ਚਲੋ, ਚਲੋ, ਚਲੋ। ਰੋਪੜ ਪੁਲ ਤੇ ਆ ਗਏ। ਟ੍ਰੈਫਿਕ ਜਾਮ ਸੀਗਾ। ਇਸੂਜ਼ੂ ਕੰਪਨੀ ਦਾ ਸਾਹਮਣੇ ਉਹ ਫੈਕਟਰੀ ਲਵੀ ਦੇਖ ਲੈ, ਇੱਥੇ ਉਹ 4x4 truck ਜੇ ਬਣਦੇ ਆ। ਇਸੂਜ਼ੂ, ਉਹ ਆ ਫੈਕਟਰੀ ਉੱਥੇ, ਉੱਥੇ ਬਣਦੇ ਆ। ਰੋਟੀ ਖਾ ਲਈਏ ਭਰਤਗੜ੍ਹ। ਤੇ ਹੋਰ ਸ਼ਾਮ ਤੱਕ ਅਸੀਂ ਪਹੁੰਚ ਜਾਵਾਂਗੇ ਆਪਣੇ ਸ਼ਹਿਰ PB 09 kapurthala. ਦੇਖਦੇ ਰਹੋ ਸਾਡਾ ਚੈਨਲ LOVELEEN SEERAT VLOG। ਆਇਆ ਪੁਰਾਣੇ ਰੋਡ ਦੇ ਨਜ਼ਾਰੇ, ਛਾਂ ਹੀ ਛਾਂ ਆ ਸਾਰੇ ਰੋਡ ਦੇ ਉੱਪਰ। ਹੁਣ ਤੇ ਹਾਈਵੇ ਬਣਦੇ ਆ, ਦਰਖਤ ਸਾਰੇ ਵੱਢ ਸੁੱਟੇ ਆ, ਕਿੱਕਰਾਂ, ਟਾਹਲੀਆਂ, ਧਰੇਕਾਂ।
ਜੰਗਲਾਤ ਵਿਭਾਗ ਸਾਰਾ ਹੀ ਖਤਮ ਕਰਤਾ ਤਰੱਕੀ ਨੇ। ਜਿੰਨੀ ਤਰੱਕੀ ਕੀਤੀ ਆ, ਓਨਾ ਨੁਕਸਾਨ ਵੀ ਚੱਲਦੇ ਆ।
ਆ ਮੰਮਾ।
ਮੋਟਰਸਾਈਕਲ ਨਹੀਂ ਸਾਈਡ ਕਰ ਸਕਦਾ, ਵਿੱਚ ਨੂੰ ਵੜਦੇ ਆ।
ਕੀ ਹੈ? ਮੰਕੀ ਲੈਣਾ? ਲਵੀ ਨੂੰ ਮੰਕੀ ਦੇ।
ਇੱਧਰੋਂ ਰੋਪੜ ਤੋਂ ਅਸੀਂ ਆਏ ਆ ਤੇ ਇੱਧਰ ਨੂੰ ਜਾਣਾ ਅਸੀਂ ਕਪੂਰਥਲੇ ਵੱਲ ਨੂੰ। ਰੋਪੜ ਬਹੁਤ ਖੱਜਲ ਖੁਆਰ ਹੋਏ, ਉੱਥੇ ਪੁਲਿਸ ਲਾਈਨ ਦੇ ਕੋਲ ਟ੍ਰੈਫਿਕ ਜਾਮ ਸੀਗਾ ਤੇ ਸ਼ਹਿਰ ਦੇ ਵਿੱਚੋਂ ਦੀ ਸਾਨੂੰ ਆਉਣਾ ਪਿਆ ਤੇ ਹੁਣ ਨਿਕਲਦੇ ਹਾਂ ਅੱਗੇ ਨੂੰ, ਆਪਣੇ ਸ਼ਹਿਰ ਵੱਲ ਨੂੰ। ਚਲੋ ਵੀ।
ਡੈਡੀ, ਸਾਰੀਆਂ ਉਹ ਬਣੀਆਂ ਹੋਈਆਂ ਇੱਧਰ ਸੁਰੰਗਾਂ ਵਗੈਰਾ। ਲਵੀ ਕਾ ਖੜਾ ਹੋ ਕੇ ਬਣਾ।
ਰੋਪੜ ਨਿਕਲਦੇ ਸਾਰ ਟ੍ਰੈਫਿਕ 'ਚ ਫਸ ਗਏ ਆ। ਅੱਜ ਧਰਨਾ ਲੱਗਾ ਹੋਇਆ ਆ, ਪਤਾ ਨਹੀਂ ਕਾਹਦਾ, ਕਿੱਥੇ। ਕਦੀ ਇੱਧਰ ਵੜਦੇ ਆ, ਕਦੀ ਉੱਧਰ ਵੜਦੇ ਆ ਪਿੰਡ 'ਚ ਨੂੰ। ਠੀਕ ਆ ਜੀ। ਤੇ ਆਹ ਪਿੱਛੇ ਲਾਈਨਾਂ ਲੱਗੀਆਂ ਹੋਈਆਂ ਆ, ਆਹ ਦੇਖ ਲਓ ਗੱਡੀਆਂ ਲਾਈਨਾਂ 'ਚ। ਠੀਕ ਆ ਜੀ। ਹਫ਼ਤਾ ਹੋ ਗਿਆ ਖੱਜਲ ਖੁਆਰ ਨਹੀਂ ਸੀ ਹੋਏ, kaza ਕੁਜਾ ਸਾਰੇ ਪਾਸੇ ਘੁੰਮਦੇ, ਪਰ ਇੱਥੇ ਆ ਕੇ ਪੰਜਾਬ 'ਚ ਖੱਜਲ ਖੁਆਰ ਹੋ ਗਏ। ਦੇਖਦੇ ਆ ਕਿੱਥੋਂ ਨਿਕਲਦੇ ਆ ਹੁਣ। ਕਿਲੋ ਪਾ ਦੇ ਮੂਲੀ। LOVELEEN ਸਿੰਘ, ਸਾਗ ਫੜ ਕੇ ਵਿੱਚ ਰੱਖ। ਤਿੰਨ ਸਾਗ ਦੀ, ਇੱਕ ਪਾਲਕ, ਹੈ ਨਾ?
ਚਾਰ।
ਸਾਗ ਦੀ ਤਿੰਨ ਨਹੀਂ ਪਾਈ?
ਸਾਗ ਤਿੰਨ।
ਇੱਕ ਪਾਲਕ। ਚਾਰ। ਚਾਰ ਹੋ ਗਈ ਨਾ। ਸਬਜ਼ੀ ਲੈਣ ਰੁਕੇ ਆ ਕਪੂਰਥਲਾ ਸਬਜ਼ੀ ਮੰਡੀ। ਕੱਲ੍ਹ ਨੂੰ ਬਣਾਵਾਂਗੇ ਸਾਗ।
ਤੇ ਫਿਰ ਖਾਵਾਂਗੇ ਪਰੌਂਠੇ ਨਾਲ ਨਾਲ। ਸਬਜ਼ੀ ਲੈ ਲਈਏ, ਫਿਰ ਮਿਲਦੇ ਤੁਹਾਨੂੰ ਨਾਲ। ਉੱਥੇ ਦੇ ਲੋਕੀ ਬਹੁਤ ਹੀ ਵਧੀਆ ਮਿਲਣਸਾਰ ਨੇ ਕਰਕੇ ਆਪਣੇ ਪੰਜਾਬੀ ਲੋਕਾਂ ਨਾਲ। ਇਹ ਤਾਂ ਅਫਵਾਹਾਂ ਉਡਾਉਂਦੇ ਲੋਕੀ ਕਈ ਤਾਂ ਆ ਕੇ ਕਿ ਸਾਨੂੰ ਮਾਰਦੇ ਆ, ਕੁੱਟਦੇ ਆ, ਪਰ ਝੂਠ ਆ ਸਾਰਾ, ਬਿਲਕੁਲ ਝੂਠ ਹੈ ਕਿ ਉਹ ਸਾਨੂੰ ਤੰਗ ਕਰਦੇ ਆ। ਠੀਕ ਆ ਜੀ, ਸਭ ਗੱਲਾਂ ਬਾਤਾਂ ਹੀ ਨੇ ਇੱਥੇ ਦੀਆਂ।
ਵਿਕਟ ਕੀਪਰ ਲੱਗਾ ਇੱਧਰ, ਜਾਂ ਬੋਲ ਤਾਂ ਫੜੀ ਨਹੀਂ ਜਾਂਦੀ ਇਹਦੇ ਕੋਲੋਂ।
ਪਤਾ ਨਹੀਂ ਕਿਹੜੇ ਲੋਕ ਇਦਾਂ ਦੇ ਜਿਹੜੇ ਕਹਿੰਦੇ ਕਿ ਉੱਥੇ ਆ ਕੇ ਕਿ ਸਾਨੂੰ ਕੁੱਟਦੇ ਆ, ਮਾਰਦੇ ਆ। ਠੀਕ ਜੀ।
ਲਓ ਜੀ, ਆਪਣਾ ਘਰੇ ਪਹੁੰਚ ਗਏ ਆਪਾਂ। ਅੱਜ ਦੀ ਰਾਤ ਰੇਲ ਕੋਚ ਫੈਕਟਰੀ 'ਚ।
ਲਵੀ, ਖੋਲ ਦਰਵਾਜ਼ਾ, ਖੋਲ ਦੇ। ਚਲ ਮੈਂ ਖੋਲਦੀ ਹਾਂ।
ਲਓ ਜੀ, ਘਰੇ ਪਹੁੰਚ ਗਏ ਆਪਾਂ। ਠੀਕ ਹੈ ਜੀ, ਹੁਣ ਗੱਲਾਂ ਬਾਤਾਂ ਕਰਿਆ ਕਰਾਂਗੇ ਆਪਾਂ। ਸਾਡੇ ਘਰ ਦਾ ਨਜ਼ਾਰਾ ਦੇਖ ਲਓ ਪਹਿਲਾਂ। ਆਹ ਸਾਡੀ ਗੱਡੀ ਖੜ੍ਹੀ ਆ। ਗੱਡੀ ਦੀ ਹੁਣ ਕੱਲ੍ਹ ਨੂੰ ਮੇਨਟੇਨੈਂਸ ਕਰਾਵਾਂਗੇ ਜਾ ਕੇ ਆਪਾਂ ਏਜੰਸੀ 'ਚ, ਦੇਖਾਂਗੇ ਕੀ ਕੁਝ ਹੋਇਆ। ਗੱਡੀ ਪੂਰੀ ਓਕੇ ਆ ਸਾਡੀ। ਜਿੱਥੋਂ ਚੱਲੇ ਸੀ ਤੇ ਉੱਥੇ ਅਸੀਂ ਪਹੁੰਚ ਗਏ ਹਾਂ। ਜਪਸੀਰਤ ਕੌਰ ਹਾ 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 ਕਰਦੀ ਆ। ਇੱਥੋਂ ਚੱਲੀ ਸੀ ਆਪਣੀ ਵੀਡੀਓ ਪਹਿਲੀ ਤੇ ਇੱਥੇ ਹੀ ਆਪਾਂ ਸਮਾਪਤ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੇਖਦੇ ਰਹੋ ਸਾਡੇ LOVELEEN SEERAT ਦੇ ਵਲੌਗ ਆਉਣ ਵਾਲੇ ਦਿਨਾਂ 'ਚ ਵੀ। Like, Subscribe, share ਜ਼ਰੂਰ ਕਰਦੇ ਰਹੋ।